Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਨੂੰ ਨਵੀਆਂ-ਨਵੀਆਂ ਆਉਂਦੀਆਂ ਸਰਕਾਰੀ ਨੌਕਰੀਆਂ ਦੀ ਅਪਡੇਟ ਦੱਸਦੇ ਰਹਿੰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ C I S F ਦੀ ਕਾਂਸਟੇਬਲ ਟ੍ਰੇਡਮੈਨ ਦੀ ਆਨਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ ਲਈ ਆਏ ਨੇ। C I S F ਯਾਨੀ ਕਿ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੀ ਇਸ ਵਿੱਚ ਭਰਤੀ ਆ ਤੇ ਇਹ ਜੋ ਪੋਸਟ ਛੱਬੀ ਫਰਵਰੀ ਨੂੰ ਲਾਂਚ ਹੋਈ ਆ। ਟੋਟਲ ਇਸ ਵਿੱਚ ਗਿਆਰਾਂ ਸੌ ਇਕਾਹਠ ਪੋਸਟਾਂ ਆਈਆਂ ਨੇ ਤੇ ਇਸ ਪੋਸਟ ਨੂੰ ਜੋ ਅਪਲਾਈ ਕਰਨ ਲਈ ਇੰਪੋਰਟੈਂਟ ਡੇਟਸ ਨੇ, ਇਹ ਜੋ ਫਾਰਮ ਨੇ ਪੰਜ ਮਾਰਚ ਤੋਂ ਅਪਲਾਈ ਹੋਣੇ ਸਟਾਰਟ ਨੇ ਤੇ ਤਿੰਨ ਅਪ੍ਰੈਲ ਇਸ ਦੀ ਲਾਸਟ ਡੇਟ ਆ। ਤੇ ਇਸ ਵਿੱਚ ਜੋ ਫੀਸ ਆ, ਅਨਰਿਜ਼ਰਵਡ, O B C ਤੇ E W S candidates ਲਈ ਸੌ ਰੁਪਏ ਫੀਸ ਰੱਖੀ ਗਈ ਆ ਤੇ ਬਾਕੀ ਫੀਮੇਲਸ ਲਈ, S C caste, S T caste, ex serviceman ਜਿਹੜੇ ਐਗਜ਼ੈਂਪਟਡ ਕੈਟਾਗਰੀ ਨੇ, ਉਹਨਾਂ ਲਈ ਕੋਈ ਵੀ ਫੀਸ ਨਹੀਂ ਰੱਖੀ ਗਈ ਹੈ। ਅਤੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਸਿਰਫ ਤੇ ਸਿਰਫ ਦਸਵੀਂ ਪਾਸ ਹੋਣਾ ਜ਼ਰੂਰੀ ਆ। ਤੇ ਹੁਣ ਗੱਲ ਕਰਦੇ ਇਸ ਦੀ ਬਾਕੀ ਡਿਟੇਲ ਦੀ, ਜਿਵੇਂ ਕਿ ਇਸ ਵਿੱਚ ਏਜ ਲਿਮਿਟ। ਏਜ ਲਿਮਿਟ ਤੁਹਾਡੇ ਕੋਲ ਅਠਾਰਾਂ ਤੋਂ ਤੇਈ ਸਾਲ ਦੀ ਹੋਣੀ ਜ਼ਰੂਰੀ ਆ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਤੇ ਜੋ ਏਜ ਰਿਲੈਕਸੇਸ਼ਨ ਵਿੱਚ ਵੀ ਤੁਹਾਨੂੰ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਤੇ ਇਸ ਦੇ ਨਾਲ ਹੀ ਇਸ ਵਿੱਚ ਜੋ ਪੇ ਸਕੇਲ ਇਹਨਾਂ ਨੇ ਰੱਖਿਆ ਗਾ, ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਣੱਤਰ ਹਜ਼ਾਰ ਇੱਕ ਸੌ ਤੱਕ ਇਹ ਪੋਸਟ ਦੀ ਹੋਣੀ ਆ ਪੇ ਸਕੇਲ। ਨੈਸ਼ਨੈਲਿਟੀ ਤੁਹਾਡੇ ਕੋਲ ਇੰਡੀਅਨ ਸਿਟੀਜ਼ਨ ਹੋਣੇ ਚਾਹੀਦੇ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ। ਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਸਾਡੀ ਪੋਸਟ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਸਾਡੀ ਵੀਡੀਓ ਨੂੰ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੇ ਜਿਨ੍ਹਾਂ ਨੇ ਵੀ ਆਪਣੀ ਪੋਸਟ ਅਪਲਾਈ ਕਰਨੀ ਆ, ਉਹ ਜਲਦੀ ਤੋਂ ਜਲਦੀ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ WhatsApp ਤੇ ਸਾਡੇ ਨਾਲ ਕੰਟੈਕਟ ਕਰ ਲੈਣ, ਤਾਂ ਕਿ ਅਸੀਂ ਤੁਹਾਡੀ ਪੋਸਟ ਨੂੰ ਘਰ ਬੈਠੇ ਹੀ ਅਪਲਾਈ ਕਰ ਸਕੀਏ। ਤੁਸੀਂ ਆਪਣੀ ਪੋਸਟਾਂ ਖੁਦ ਵੀ ਭਰਨੀਆਂ ਸਿੱਖ ਸਕਦੇ ਹੋ ਸਾਡੇ ਕੋਲੋਂ। ਇਸ ਦੇ ਨਾਲ ਤੁਸੀਂ ਸਾਡੇ ਕੋਲੋਂ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ।